ਸਾਰੇ ਕ ਪੰਜਾਬ ਦੇ ਵਿੱਚ ਆਪ ਤੇ ਕਾਂਗਰਸ ਦਾ ਗੱਠ ਜੋੜ ਨੂੰ ਲੈ ਕੇ ਕੀ ਕਹਿਣਾ ਚਾਹੁੰਦਾ ਮੈਨੂੰ ਉਹ ਗੱਠ ਜੋੜ ਦੇਸ਼ ਦੇ ਲਈ ਹੈ ਇਹ ਦੇਸ਼ ਹੀ ਨਾ ਰਿਹਾ ਦੇਸ਼ ਦੀ ਡੈਮੋਕ੍ਰੇਸੀ ਹੋਈ ਨਾ ਰਹੀ ਦੇਸ਼ ਦੀਆਂ ਸੰਸਥਾਵਾਂ ਹੀ ਗੁਲਾਮ ਬਣ ਗਈਆਂ ਤੇ ਬਿੜੀਆਂ ਚ ਰਹੀਆਂ ਤੇ ਭਾਈ ਫੇਰ ਤੁਸੀਂ ਪਾਰਟੀ ਦੀ ਵਿਚਾਰਧਾਰਾ ਨੂੰ ਕਰੋਗੇ ਕੀ ਅਗਲੇ ਨੇ ਪਾਰਟੀਆਂ ਹੀ ਨਹੀਂ ਛੱਡਣੀ ਇੱਕ ਪਾਰਟੀ ਦਾ ਰੂਲ ਕਰ ਦੇਣਾ ਪੰਜਾਬ ਇਹ ਵਿਤਕਰੇ ਨੂੰ ਮੰਨਦਾ ਨਹੀਂ ਪੰਜਾਬ ਇਹ ਨਹੀਂ ਮੰਨਦਾ ਵੀ ਇੱਕ ਧਰਮ ਦੂਜੇ ਧਰਮ ਤੋਂ ਉੱਚਾ ਹੈ ਪੰਜਾਬ ਗੁਰੂਆਂ ਦੇ ਫਲਸਫੇ ਤੇ ਚੱਲਿਆ ਤੇ ਗੁਰੂਆਂ ਦੇ ਫਲਸਫੇ ਦੇ ਉੱਤੇ ਹੀ ਉਹਦੀ ਸਮਰiddhi ਹੈ ਸਰਬੱਤ ਦਾ ਭਲਾ ਇਹ ਨਹੀਂ ਸਰਬੱਤ ਦਾ ਭਲਾ ਪਰ ਪਹਿਲਾਂ ਮੇਰੇ ਘਰ ਤੋਂ ਇਹ ਨਹੀਂ ਚੱਲਣਾ ਸਮਝਦੇ ਹੋ ਇਹ ਜਦੋਂ ਤੁਸੀਂ ਸਾਰੇ ਪੰਜਾਬ ਨੂੰ ਇੱਕ ਪਰਿਵਾਰ ਸਮਝੋਗੇ ਤੇ ਪਰਿਵਾਰ ਸਮਝ ਕੇ ਫਿਰੋਗੇ ਤੇ ਪੰਜਾਬ ਨੂੰ ਇੱਕ ਐਸੀ ਦਿਸ਼ਾ ਦੇਉਗੇ ਇੱਕ ਐਸਾ ਰੋਡ ਮੈਪ ਦੇਉਗੇ ਇੱਕ ਐਸਾ ਅਜੰਡਾ ਦੇਉਗੇ ਔਰ ਲੋਕਾਂ ਨੂੰ ਦੱਸੋਗੇ ਭਾਈ ਐ ਨਿਕਲਦਾ ਪੰਜਾਬ ਇਹ ਫੈਸਲਾ ਲੋਕਾਂ ਦਾ ਲੋਕ ਰਾਜ ਚ ਲੋਕਾਂ ਨੂੰ ਭਟਕਾਣਾ ਝੂਠ ਵੇਚਣਾ ਸਮਝਿਆ ਨਹੀਂ ਤੇ ਸਿਰਫ ਸੱਤਾ ਹਾਸਲ ਕਰਨ ਦੇ ਲਈ ਸਵਾਂਗ ਰਚਾਣੇ ਇਹ ਜਿਆਦਾ ਦੇਰ ਨਹੀਂ ਚੱਲਦਾ ਹੁੰਦਾ ਮਾਨ ਸਾਹਿਬ ਲੋਕ ਰਾਜ ਦੇ ਵਿੱਚ ਤੁਸੀਂ ਸੱਤਾ ਹਾਸਲ ਨਹੀਂ ਕਰਨੀ ਹੁੰਦੀ ਲੋਕਾਂ ਦਾ ਭਲਾ ਕਰਨਾ ਹੁੰਦਾ ਐਨਾ ਹੀ ਫਰਕ ਹੈ ਲੋਕਾਂ ਦਾ ਭਲਾ ਹੋਊ ਔਰ ਲੋਗ ਆਪਣੇ ਆਪਣੇ ਵਾਰਸ ਨੂੰ ਆਪਣੀ ਧਰਤੀ ਤੇ ਆਪ ਚੁਣਨਗੇ ਐਦ ਕੀ ਹੁਣ ਧੋਖਾ ਨਹੀਂ ਖਾਂਦੇ ਦੁੱਧ ਦਾ ਜਲਿਆ ਲੱਸੀ ਨੂੰ ਫੂਕਾ ਮਾਰ ਮਾਰ ਪੀਂਦਾ ਸਮਝ ਨਹੀਂ ਤੇ ਤੁਹਾਡਾ ਤੁਹਾਡੀ ਪਾਲਸੀ ਇਹੀ ਹੈ ਵੀ ਲੱਸੀ ਬੜੀ ਚੰਗੀ ਹੈ ਇਸ ਕਰਕੇ ਦੁੱਧ ਚ ਪਾਣੀ ਪਾਈ ਜਾਓ ਪਾਈ ਜਾਓ ਪਾਈ ਜਾਓ ਚੱਲਣਾ ਨਹੀਂ ਮਿੱਤਰਾ ਸਰ ਇੱਕ ਕਲਵੀਰ ਜੀਰਾ ਤੁਹਾਡੇ ਬੜੇ ਨਜ਼ਦੀਕੀ ਰਹਿ ਇੱਕ ਤੇ ਉਹਨਾਂ ਨੇ ਵੀ ਤੁਹਾਡੇ ਬਾਰੇ ਮੇਰਾ ਮੇਰਾ ਛੋਟਾ ਭਾਈ ਹੈ ਆਈ ਵਿਸ਼ ਸ਼ੈਲ